ਵਿਸਾਖੀ ਦਾ ਮਹਾਨ ਪ੍ਰੋਗਰਾਮ ਅੱਜ ਪੰਜਾਬ ਦੇ ਵਿੱਚ ਹਰ ਜਗ੍ਹਾ ਮਨਾਇਆ ਜਾਂਦਾ ਹੈ। ਬੜੇ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ ਵਿਸਾਖੀ ਦਾ ਦਿਨ। ਅੱਜ ਬੱਲੋ ਪਿੰਡ ਦੇ ਵਿੱਚ ਵੀ ਮਨਾਇਆ ਗਿਆ। ਗੁਰਦੁਆਰਾ ਜਨਸਰ ਵਿਖੇ ਵਿਸਾਖੀ ਦੇ ਇਹ ਲੰਗਰ ਹਾਲ ਆ। ਲੰਗਰ ਹਾਲ ਤੋਂ ਬਾਅਦ ਹੁਣ ਦਿਖਾਉਂਦੇ ਆ ਤੁਹਾਨੂੰ ਵੀ ਕਿਸ ਤਰ੍ਹਾਂ ਸੰਗਤਾਂ ਬੜੀ ਧੂਮਧਾਮ ਨਾਲ ਪਹੁੰਚ ਰਹੀਆਂ ਨੇ। ਸੰਗਤਾਂ ਨੂੰ ਬਹੁਤ ਖੁਸ਼ੀ ਹੈ ਕਿ ਅੱਜ ਦੇ ਦਿਨ ਸਭ ਨੂੰ ਪਤਾ ਕਿ 1699 ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਉਸ ਸਾਜਨਾ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਦਿਨ ਖਾਲਸਾ ਪੰਥ ਲਈ ਬਹੁਤ ਵੱਡਾ ਦਿਨ ਹੈ। ਤੇ ਇਸ ਤੋਂ ਇਲਾਵਾ ਅੱਜ ਦੇ ਦਿਨ ਕਣਕਾਂ ਦੀ ਵਾਢੀ ਸ਼ੁਰੂ ਹੁੰਦੀ ਹੈ ਤੇ ਕਣਕਾਂ ਦੀ ਵਾਢੀ ਸ਼ੁਰੂ ਹੋਣਾ ਇੱਕ ਪੰਜਾਬ ਦੇ ਵਿੱਚ ਬਹੁਤ ਇਤਿਹਾਸਕ ਗੱਲ ਹੈ, ਕਿਉਂਕਿ ਪੰਜਾਬ ਦੀ ਪ੍ਰਮੁੱਖ ਫਸਲ ਹੈ। ਇਸ ਫਸਲ ਨਾਲ ਪੰਜਾਬ ਦਾ ਹੀ ਨਹੀਂ, ਸਾਰਿਆਂ ਦਾ ਢਿੱਡ ਭਰਦਾ ਹੈ। ਦੇਖੋ ਕਿਸ ਤਰ੍ਹਾਂ ਵਿਸਾਖੀ ਦੇ ਇਸ ਪਵਿੱਤਰ ਅਵਸਰ ਉੱਤੇ ਬੜੀ ਧੂਮਧਾਮ ਨਾਲ ਸੰਗਤਾਂ ਆ ਰਹੀਆਂ ਨੇ। ਜਿਵੇਂ ਕਿ ਦੇਖਿਆ, ਪਿੰਡ ਬੱਲੋ ਦੇ ਵਿੱਚ ਮਨਾਇਆ ਜਾ ਰਿਹਾ ਇਹ ਵਿਸਾਖੀ ਦਾ ਦਿਹਾੜਾ। ਇੱਕ ਇੱਕ ਪ੍ਰਮੁੱਖ ਯਾਦ ਦਿਵਾਉਂਦਾ ਹੈ।
100 ਰੁਪਏ ਗੁਰਪ੍ਰੀਤ ਸਿੰਘ ਜੀ, 50 ਰੁਪਏ ਗੁਪਤਦਾਨ, 50 ਰੁਪਏ ਲਾਭ ਸਿੰਘ ਜੀ ਫੌਜੀ, 20 ਰੁਪਏ ਗੁਪਤਦਾਨ, 50 ਰੁਪਏ ਗੁਪਤਦਾਨ, 20 ਰੁਪਏ ਗੁਪਤਦਾਨ, 50 ਰੁਪਏ ਗੁਪਤਦਾਨ, 50 ਰੁਪਏ ਗੁਪਤਦਾਨ, 50 ਰੁਪਏ ਗੁਪਤਦਾਨ, 50 ਰੁਪਏ ਅਵਤਾਰ ਸਿੰਘ ਜੀ, 100 ਰੁਪਏ ਗੁਪਤਦਾਨ, 100 ਰੁਪਏ।
ਸੰਗਤਾਂ ਬੜੀ ਧੂਮਧਾਮ ਨਾਲ ਪਹੁੰਚੀਆਂ ਤੇ ਸੰਗਤਾਂ ਨੇ ਬੜੇ ਜੋਸ਼ ਨਾਲ ਇਸ ਤਿਉਹਾਰ ਨੂੰ ਮਨਾਇਆ ਤੇ ਅੱਜ ਦੇ ਦਿਨ ਨੂੰ ਯਾਦ ਕੀਤਾ। ਅੱਜ ਦਾ ਦਿਨ ਸਿੱਖ ਸੰਗਤਾਂ ਲਈ ਬਹੁਤ ਖੁਸ਼ੀ ਦਾ ਦਿਨ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਨੀਂਹ ਰੱਖੀ ਸੀ। 1699 ਈਸਵੀ ਦੇ ਵਿੱਚ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਨੀਂਹ ਰੱਖੀ। ਇਸ ਦਿਨ ਨੂੰ ਦਮਦਮਾ ਸਾਹਿਬ, ਅਕਾਲ ਤਖਤ ਤੇ ਹੋਰ ਪ੍ਰਮੁੱਖ ਗੁਰਦੁਆਰਿਆਂ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਬੜੇ ਉਤਸ਼ਾਹ ਨਾਲ ਮਨਾਏ ਜਾਣ ਵਾਲੇ ਇਸ ਵਿਸਾਖੀ ਦੇ ਪਾਵਨ ਪਵਿੱਤਰ ਦੇ ਉੱਪਰ ਅੱਜ ਦੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਅਤੇ ਉਹਨਾਂ ਨੇ ਗੁਰੂ ਮਹਾਰਾਜ ਨੂੰ ਨਮਸਕਾਰ ਕੀਤਾ।
100 ਰੁਪਏ ਬਾਬਾ ਸਿੰਘ, 100 ਰੁਪਏ ਲਾਡੀ ਸਿੰਘ ਜੀ ਮਹਿਰੇ ਵਾਲੇ, 10 ਰੁਪਏ।
ਠੀਕ ਹੈ ਜੀ, ਅੱਜ ਦਾ ਇਹ ਲਾਈਵ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ। ਇਸ ਨੂੰ ਵੱਧ ਤੋਂ ਵੱਧ ਕਮੈਂਟ, ਸ਼ੇਅਰ ਕਰਨਾ। ਧੰਨਵਾਦ।